ਜੀ, ਅੱਜ ਆਪਰੇਸ਼ਨ ਸੀਲ ਪੰਜ ਚੱਲ ਰਿਹਾ ਹੈਗਾ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ, ਉਹਨਾਂ ਦੀਆਂ ਹਦਾਇਤਾਂ ਤੇ ਆਪਰੇਸ਼ਨ ਸੀਲ ਪੰਜ। ਇਹਦੇ ਵਿੱਚ ਇੰਟਰਸਟੇਟ ਜੁਆਇੰਟ ਨਾਕਾ ਲੱਗਦਾ ਸਾਡੇ ਨਾਲ। ਹਿਮਾਚਲ ਪ੍ਰਦੇਸ਼ ਪੁਲਿਸ ਦੇ ਵੀ ਅ, ਹੈਗੇ ਆ, ਸਵਾਰਘਾਟ ਥਾਣੇ ਤੋਂ ਆਏ ਹੋਏ ਨੇ ਮੁਲਾਜ਼ਮ। ਐਡੀਸ਼ਨਲ ਐਸਐਚਓ ਸਾਹਿਬ ਤੇ ਸਾਡੇ, ਅਸੀਂ ਜੁਆਇੰਟ ਕਰ ਰਹੇ ਹੈਗੇ ਆ। ਮੇਨ ਪਰਪਸ ਕੋਈ ਵੀ ਐਂਟੀ ਸੋਸ਼ਲ ਐਲੀਮੈਂਟ ਨੂੰ ਚੈੱਕ ਕਰਨਾ, ਇਲਿਸਿਟ ਲਿਕਰ, ਡਰੱਗਸ, ਇਹ ਸਾਰਿਆਂ ਦੀ ਚੈਕਿੰਗ ਅਸੀਂ ਕਰ ਰਹੇ ਹਾਂ। ਸਵੇਰੇ ਅੱਠ ਵਜੇ ਆਪਰੇਸ਼ਨ ਸ਼ੁਰੂ ਹੋਇਆ ਸੀ, ਅੱਠ ਤੋਂ ਲੈ ਕੇ ਦੋ ਵਜੇ ਤੱਕ ਇਹ ਆਪਰੇਸ਼ਨ ਚੱਲਣਾ ਹੈਗਾ। ਇਹ ਸਾਡਾ ਜੀ ਸਟਰੈਂਥਨ ਹੈਗਾ ਦੋਨੋਂ ਅ, ਹਿਮਾਚਲ ਤੇ ਸਾਡੇ ਮਿਲਾ ਕੇ ਪੰਦਰਾਂ ਤੋਂ ਅ, ਅਠਾਰਾਂ ਮੁਲਾਜ਼ਮ ਹੈਗੇ ਆ ਤੇ ਜਿੱਥੇ ਲੋੜ ਹੈਗੀ ਆ ਅ, ਉੱਥੇ ਅਸੀਂ ਏਆਰਪੀ ਵੀ ਯੂਜ਼ ਕੀਤੀ ਹੈਗੀ ਆ। ਤੇ ਐਜ਼ ਸੱਚ ਜਿਹੜੀ ਵੀ ਇਹਦੀ ਪ੍ਰਾਪਤੀ ਹੋਊਗੀ, ਤੁਹਾਨੂੰ ਅਸੀਂ ਦੋ ਵਜੇ ਦੱਸਾਂਗੇ ਕਿ ਜੋ ਵੀ ਇਹਦੇ ਚ ਹੋਊਗਾ।
ਤੇ ਕੀ ਕੁਝ ਇਹਦੇ ਵਿੱਚ ਅੱਜ ਕੀਤਾ ਜਾ ਰਿਹਾ ਜੀ?
ਅੱਜ ਆਪਰੇਸ਼ਨ ਸੀਲ ਪੰਜ ਜਿਹੜਾ ਹੈਗਾ, ਉਹ ਆਪਣੇ ਪੰਜਾਬ ਵੱਲੋਂ ਚਲਾਇਆ ਜਾ ਰਿਹਾ ਹੈਗਾ, ਜਿਹਦੇ ਵਿੱਚ ਜਿੰਨੇ ਵੀ ਇੰਟਰ ਸਟੇਟ ਪੁਆਇੰਟ ਹੈਗੇ ਨੇ ਆਪਣੇ, ਚਾਹੇ ਉਹ ਹਰਿਆਣੇ ਦੇ ਨਾਲ ਲੱਗਦੇ ਹੋਣ, ਚਾਹੇ ਕੇ ਦੇ ਨਾਲ ਲੱਗਦੇ ਹੋਣ, ਚਾਹੇ ਹਿਮਾਚਲ ਨਾਲ ਲੱਗਦੇ ਹੋਣ, ਚੰਡੀਗੜ੍ਹ ਨਾਲ ਲੱਗਦੇ ਹੋਣ, ਉਹ ਸਾਰੇ ਪੁਆਇੰਟਸ ਤੇ ਜਿਹੜਾ ਹੈਗਾ ਨਾਕੇਬੰਦੀ ਕਰਕੇ ਥੋਰੋ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ। ਇਸੇ ਸਿਲਸਿਲੇ 'ਚ ਰੂਪਨਗਰ ਪੁਲਿਸ ਵੱਲੋਂ ਅੱਜ ਸੱਤ ਥਾਵਾਂ ਤੇ ਨਾਕੇ ਲਾਏ ਗਏ ਨੇ ਔਰ ਸਾਡੇ ਅ, ਇੱਕ ਐਸਪੀ ਸਾਹਿਬ ਸੁਪਰਵਿਜ਼ਨ ਕਰ ਰਹੇ ਹੈਗੇ ਔਰ ਨਾਲ ਤਿੰਨ ਡੀਐਸਪੀ ਜਿਹੜੇ ਹੈਗੇ ਨੇ, ਉਹ ਲਗਾਏ ਹੋਏ ਨੇ, ਜਿਹੜੇ ਕਿ ਮੌਕੇ ਤੇ ਚੈੱਕ ਜਾ ਕੇ ਚੈਕਿੰਗ ਕਰਾ ਰਹੇ ਹੈਗੇ ਨੇ। ਟੋਟਲ ਕਰੀਬ ਸੌ ਦੇ ਕਰੀਬ ਆਪਾਂ ਬੰਦੇ ਚੈਕਿੰਗ ਤੇ ਲਗਾਏ ਨੇ। ਨਾਲ ਹੀ ਜਿਹੜੇ ਲੱਗਦੇ ਸਾਡੇ ਜ਼ਿਲ੍ਹੇ ਹੈਗੇ, ਬੱਦੀ ਹੋ ਗਿਆ ਆਪਣਾ, ਬਿਲਾਸਪੁਰ ਹੋ ਗਿਆ ਔਰ ਊਨਾ ਹੋ ਗਿਆ, ਉਹਨਾਂ ਦੇ ਐਸਪੀ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਹੈਗੀ ਹੈ ਔਰ ਉਹਨਾਂ ਵੱਲੋਂ ਵੀ ਵੱਖਰੇ ਤੌਰ ਤੇ ਚੈਕਿੰਗ ਜਿਹੜੀ ਹੈਗੀ ਆਪਣੇ ਇਲਾਕੇ ਵਿੱਚ, ਜਿਹੜੇ ਉਹਨਾਂ ਦਾ ਇਨਕਮਿੰਗ ਟ੍ਰੈਫਿਕ ਹੈਗਾ, ਉਹਨੂੰ ਉਹ ਚੈੱਕ ਕਰਦੇ ਪਏ ਨੇ। ਤੇ ਇੱਕ ਜੁਆਇੰਟ ਆਪਰੇਸ਼ਨ ਹੈਗਾ। ਅ, ਸਾਡਾ ਮੇਨ ਮਕਸਦ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਨੇ, ਸਪੈਸ਼ਲੀ ਜਿਹੜੇ ਅ, ਬੰਦੇ ਨਸ਼ੇ ਦੇ ਵਿੱਚ ਲੱਗੇ ਹੋਏ ਨੇ ਜਾਂ ਜਿਹੜੇ ਹੈਗੇ ਨੇ ਜੋ ਗੈਂਗਸਟਰ ਕ੍ਰਾਈਮ ਕਰਦੇ ਹੈਗੇ ਨੇ, ਉਹਨਾਂ ਨੂੰ ਚੈੱਕ ਕਰਨਾ। ਇਹਦੇ ਵਿੱਚ ਜਿਹੜੇ ਆਪਣੇ ਕੋਲ ਟੈਕਨੀਕਲ ਗੈਜਟਸ ਹੈਗੇ ਨੇ, ਆਪਾਂ ਉਹਨਾਂ ਦੀ ਵੀ ਮਦਦ ਲੈ ਰਹੇ ਹਾਂ ਔਰ ਲਗਾਤਾਰ ਚੈਕਿੰਗ ਕਰਕੇ ਜਿਹੜਾ ਹੈਗਾ ਇਹ ਅੱਠ ਤੋਂ ਦੋ ਵਜੇ ਤੱਕ ਜਿਹੜਾ ਹੈਗਾ ਸਾਡਾ ਇਹ ਆਪਰੇਸ਼ਨ ਚੱਲਦਾ ਪਿਆ ਹੈਗਾ ਔਰ ਉਸ ਤੋਂ ਬਾਅਦ ਜੋ ਵੀ ਰਿਕਵਰੀਜ਼ ਹੁੰਦੀਆਂ ਨੇ, ਜੋ ਵੀ ਉਹਦੇ ਰਿਜ਼ਲਟਸ ਨਿਕਲਦੇ ਨੇ, ਉਹ ਆਪਾਂ ਵੱਖਰੇ ਤੌਰ ਤੇ ਤੁਹਾਡੇ ਨਾਲ ਸਾਂਝੇ ਕਰਾਂਗੇ।
ਸਰ, ਫਿਲਹਾਲ ਕੀ ਕੁਝ ਅਚੀਵਮੈਂਟ ਹੈਗੀ ਹੈ, ਕਿਉਂਕਿ ਲਗਾਤਾਰ ਸਵੇਰ ਤੋਂ ਤੁਸੀਂ
ਤੇ ਹਜੇ ਤੱਕ ਚੈਕਿੰਗ ਕਾਫੀ ਕੀਤੀ ਹੈ, ਕੁਝ ਚਲਾਨ ਕੱਟੇ ਗਏ ਨੇ, ਹਜੇ ਕੋਈ ਰਿਕਵਰੀ ਹਜੇ ਤੱਕ ਦੀ ਸਾਡੀ ਨਹੀਂ ਹੈਗੀ ਹੈ, ਬਟ ਦੋ ਵਜੇ ਤੱਕ ਸਾਰਾ ਕੁਝ ਕੰਪਾਈਲ ਕਰਕੇ ਫਿਰ ਤੁਹਾਡੇ ਨਾਲ ਆਪਾਂ ਵੱਖਰੇ ਤੌਰ ਤੇ ਸਾਂਝਾ ਕਰਦੇ
ਸਰ, ਇਸ ਮੁਹਿੰਮ ਤੋਂ ਇਲਾਵਾ ਵੈਸੇ ਕਿੰਨੀ ਕੁ ਆਪਣੇ ਐਫਰਟ ਰਹਿੰਦੇ ਹੈਗੇ, ਕਿਉਂਕਿ ਹਿਮਾਚਲ ਪ੍ਰਦੇਸ਼ ਦਾ ਬਾਰਡਰ ਲੱਗਦਾ ਹੈ ਰੋਪੜ ਜ਼ਿਲ੍ਹੇ ਦੇ ਨਾਲ, ਤਾਂ ਕਿ ਲਗਾਤਾਰ ਜਿਹੜੇ ਐਫਰਟਸ ਕੀਤੇ ਜਾਂਦੇ ਉਹਦੇ ਉਹ ਕਿੱਦਾਂ ਦੇ ਹੈਗੇ ਨੇ?
ਹਾਂ। ਦੇਖੋ ਜੀ, ਲਗਾਤਾਰ ਆਪਾਂ ਨਾ ਕੈਸੋ ਆਪਰੇਸ਼ਨਸ ਵੀ ਕਰਦੇ ਰਹਿੰਦੇ ਹਾਂ। ਆਪਣੇ ਇਲਾਕੇ ਜਿਹੜੇ ਅ, ਸਾਡੇ ਸੈਂਸਿਟਿਵ ਇਲਾਕੇ ਹੈਗੇ ਨੇ, ਸਸਪੀਸ਼ੀਅਸ ਹੈਗੇ ਨੇ, ਉੱਥੇ ਆਪਾਂ ਚੈਕਿੰਗ ਵਗੈਰਾ ਕਰਦੇ ਰਹਿੰਦੇ ਆ ਔਰ ਜਿਹੜੀ ਨਾਲ ਦੀ ਸਾਡੀ ਪੁਲਿਸ ਹੈਗੀ, ਹਿਮਾਚਲ ਪੁਲਿਸ ਹੈਗੀ, ਉਹਨਾਂ ਨਾਲ ਰਲ ਕੇ ਆਪਾਂ ਇਸ ਤੋਂ ਇਲਾਵਾ ਵੀ ਜਿਹੜਾ ਆਪਰੇਸ਼ਨ ਸੀਲ ਹੈਗਾ ਜਾਂ ਕੋਈ ਹੋਰ ਦੂਜੇ ਆਪਰੇਸ਼ਨਸ ਹੁੰਦੇ, ਉਸ ਤੋਂ ਇਲਾਵਾ ਵੀ ਆਪਣਾ ਲੋਕਲ ਲੈਵਲ ਤੇ ਆਪਾਂ ਆਪਰੇਸ਼ਨਸ ਕਰਦੇ ਰਹਿੰਦੇ ਆ ਤਾਂ ਜੋ ਬ- ਦਬਿਸ਼ ਬਣਾ ਕੇ ਰੱਖੀ ਜਾਵੇ ਔਰ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਨੂੰ ਚੈੱਕ ਕੀਤਾ ਜਾਵੇ।